ਉਹ ਸੱਜਣੋ ਮਿੱਤਰੋ, ਵੀ ਗੱਲ ਇਹ ਆ ਕਿ ਇਸ ਟਾਈਮ ਜੇ ਮੈਂ ਗੱਲ ਕਰਾਂ, ਕੁਝ ਕਿਸਾਨ ਵੀਰਾਂ ਦੇ ਸਵਾਲ ਆ ਰਹੇ ਆ, ਕੁਝ ਕੁ ਫੀਲਡ ਵਿਜ਼ਿਟ ਕੀਤੀ ਆ, ਖੇਤ ਦੇਖਿਆ ਤਾਂ ਪਤਾ ਲੱਗਦਾ ਕਿ ਕਣਕ ਆ ਜਿਹੜੀ ਇੱਕਦਮ ਕਈ ਥਾਵਾਂ 'ਤੇ ਪੀਲੀ ਪਈ ਆ। ਅਤੇ ਉਹਦੇ ਵਿੱਚ ਮੁੱਖ ਤੌਰ 'ਤੇ ਦੋ ਕਾਰਨ, ਕਿਉਂਕਿ ਇਹ ਤੋਂ ਪਹਿਲਾਂ ਕਣਕ ਪੀਲਾ ਪੈਣ ਦੇ ਕਾਰਨਾਂ ਬਾਰੇ, ਉਹਦੇ ਇਲਾਜ ਬਾਰੇ ਵੀ ਤੁਹਾਡੇ ਨਾਲ ਜਾਣਕਾਰੀਆਂ ਮੈਂ ਸਾਂਝੀਆਂ ਕੀਤੀਆਂ ਹੋਈਆਂ ਨੇ, ਜਿਹਦੇ ਵਿੱਚ ਤੱਤਾਂ ਦੀ ਘਾਟ, ਨਦੀਨ ਨਾਸ਼ਕ, ਭਾਰਾ ਪਾਣੀ, ਮੌਸਮ ਦਾ ਇਫੈਕਟ, ਮਾੜਾ ਪਾਣੀ, ਮਾੜੀ ਕੁਆਲਿਟੀ ਦਾ ਪਾਣੀ ਵਗੈਰਾ ਵਗੈਰਾ। ਹੁਣ ਜਿਹੜਾ ਮੁੱਖ ਤੌਰ 'ਤੇ ਤੁਸੀਂ ਬਸ ਦੋ ਨੁਕਤਿਆਂ ਲਈ ਧਿਆਨ ਦੇਣਾ, ਜਿਹੜੇ ਕਿਸਾਨ ਵੀਰਾਂ ਦੀ ਕਣਕ ਇਸ ਟਾਈਮ ਪੀਲੀ ਪਈ ਆ, ਦੋ ਨੁਕਤੇ ਤੁਸੀਂ ਚੈੱਕ ਕਰੋ। ਇੱਕ ਤਾਂ ਤੁਸੀਂ ਕੋਈ ਨਦੀਨ ਨਾਸ਼ਕ ਸਪਰੇਅ ਕੀਤਾ ਹੋਊ, ਸਟਰੋਂਗ ਨਦੀਨ ਨਾਸ਼ਕ ਕਈ ਕਿਸਾਨ ਵੀਰਾਂ ਨੂੰ ਜਿਹੜਾ ਹੁਣ ਵਰਤਣਾ ਪੈ ਰਿਹਾ, ਕਈ ਥਾਵਾਂ 'ਤੇ ਗੁੱਲੀ ਡੰਡਾ ਕੰਟਰੋਲ ਨਹੀਂ ਹੋਇਆ, ਜਾਂ ਆਪਾਂ ਸਟਰੋਂਗ ਨਦੀਨ ਨਾਸ਼ਕ ਵਰਤ ਲਿਆ, ਕਿਉਂਕਿ ਚੰਗੀਆਂ ਭਾਰੀਆਂ ਜ਼ਮੀਨਾਂ ਜਿਹੜੀਆਂ ਉੱਥੇ ਵਰਤ ਸਕਦੇ ਹਾਂ। ਹਲਕੀਆਂ ਜ਼ਮੀਨਾਂ 'ਚ ਸਟਰੋਂਗ ਜਿਹੜੇ ਨਦੀਨ ਨਾਸ਼ਕ, ਖਾਸ ਤੌਰ 'ਤੇ ਜਿਹੜੇ ACM 9 ਸ਼ਗਨ 21 11 ਵਗੈਰਾ ਜਾਂ ਅਟਲਾਂਟਸ ਵੀ ਕਾਫੀ ਸਟਰੋਂਗ ਆ, ਤਾਂ ਉੱਥੇ ਜੇ ਹਲਕੀ ਜ਼ਮੀਨ 'ਚ ਕਰਾਂਗੇ ਤਾਂ ਉੱਥੇ ਬਹੁਤ ਜ਼ਿਆਦਾ ਧੱਕਾ ਮਾਰਦੇ, ਉੱਥੇ ਵਰਤਣ ਵਾਸਤੇ ਆਪਾਂ ਸਿਫਾਰਸ਼ ਨਹੀਂ ਕਰਦੇ। ਪਰ ਦਰਮਿਆਨੀਆਂ ਤੋਂ ਭਾਰੀਆਂ ਜ਼ਮੀਨਾਂ 'ਚ ਕਿਸਾਨ ਵੀਰਾਂ ਨੇ ਵਰਤੇ ਆ, ਜਾਂ ਜਿੱਥੇ ਪਾਣੀ ਲਾਇਆ ਇਸ ਟਾਈਮ, ਕਿਉਂਕਿ ਪਾਣੀ ਕਈ ਵਾਰ ਆਪਾਂ ਰਾਤ ਨੂੰ ਛੱਡ ਲੈਂਦੇ, ਕਈ ਵਾਰ ਆਪਾਂ ਨੂੰ ਕੋਲੇ ਖੜ੍ਹ ਕੇ ਨਹੀਂ ਪਾਣੀ ਲਾਇਆ ਜਾਂਦਾ, ਪਾਣੀ ਮੱਲੋ ਮੱਲ ਕਈ ਥਾਵਾਂ ਦੇ ਉੱਤੇ ਭਾਰਾ ਲੱਗ ਜਾਂਦਾ। ਤਾਂ ਇਹ ਦੋ ਨੁਕਤੇ ਤੁਸੀਂ ਚੈੱਕ ਕਰੋ, ਜਾਂ ਤਾਂ ਪਾਣੀ ਤੁਹਾਡੇ ਭਾਰਾ ਲੱਗ ਗਿਆ, ਪਾਣੀ ਲੱਗਣ ਨਾਲ ਪੀਲੇਪਣ ਦੀ ਦਿੱਕਤ ਆਈ, ਇੱਕਦਮ ਪੀਲੀ ਪੈ ਗਈ ਕਣਕ, ਜਾਂ ਫਿਰ ਨਦੀਨ ਨਾਸ਼ਕ ਦੀ ਸਪਰੇਅ ਤੋਂ ਬਾਅਦ ਉਹਦੇ ਵਿੱਚ ਉੱਪਰਾਂ ਨੋਕਾਂ ਤੋਂ ਜਿਹੜਾ ਪੀਲਾਪਣ ਸ਼ੁਰੂ ਹੁੰਦਾ, ਕਿਉਂਕਿ ਉਹਨੂੰ ਡੀਟੌਕਸੀਫਾਈ ਕਣਕ ਦੀ ਫਸਲ ਜਦੋਂ ਕਰਦੀ ਆ ਤਾਂ ਫਿਰ ਸਟਰੈਸ ਤਾਂ ਇੱਕਦਮ ਆਉਂਦੀ ਆ। ਤਾਂ ਮਿੱਤਰ ਪਿਆਰੋ, ਉਹਦੇ ਵਾਸਤੇ ਮੈਂ ਤੁਹਾਨੂੰ ਇਲਾਜ ਵਾਰ-ਵਾਰ ਹੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਸੀ, ਸਸਤਾ ਸੌਦਾ, ਕਿਉਂਕਿ ਜਦੋਂ ਪਾਣੀ ਭਾਰਾ ਫਰਜ਼ ਕਰ ਲਓ ਲੱਗ ਗਿਆ, ਤੱਤਾਂ ਦੀ ਅਪਟੇਕ ਰੁਕ ਜਾਣੀ ਹੈ, ਬੂਟੇ ਦੀ ਜੜ੍ਹਾਂ ਦੇ ਵਿੱਚ ਆਕਸੀਜਨ ਦਾ ਪ੍ਰਵਾਹ ਰੁਕ ਜਾਂਦਾ ਇੱਕਦਮ, ਤਾਂ ਫਿਰ ਤੱਤਾਂ ਦੀ ਅਪਟੇਕ ਨਹੀਂ ਹੁੰਦੀ ਅਤੇ ਫਸਲ ਆ ਜਿਹੜੀ ਉਹ ਕਣਕ ਪੀਲੀ ਪੈ ਜਾਂਦੀ ਹੈ। ਖਾਸ ਤੌਰ 'ਤੇ ਮੈਂਗਨੀਜ਼ ਜ਼ਿੰਕ ਦੀ ਘਾਟ, ਮੈਂਗਨੀਜ਼ ਦੀ ਘਾਟ ਹੋਊ, ਫੋਟੋ ਸਿਸਟਮ ਨੇ ਕੰਮ ਨਹੀਂ ਕਰਨਾ। ਤੁਸੀਂ ਸਮਝ ਲਓ ਵੀ ਚੁੱਲ੍ਹੇ ਦੇ ਵਿੱਚ ਅੱਗ ਬੁਝ ਗਈ, ਅੱਗ ਬੁਝ ਗਈ ਤਾਂ ਫਿਰ ਖਾਣਾ ਨਹੀਂ ਪੱਕਣਾ, ਖਾਣਾ ਨਹੀਂ ਪੱਕੂਗਾ ਤਾਂ ਬੂਟੇ ਦੀ ਗਰੋਥ ਨਹੀਂ ਹੋਣੀ। ਬਸ ਮੋਟਾ ਜਿਹਾ ਹਿਸਾਬ ਤੁਹਾਨੂੰ ਦੱਸ ਦਿੰਦਾ। ਸੋ ਮਿੱਤਰ ਪਿਆਰਿਓ, ਇਲਾਜ ਇਹਦਾ ਇੱਕ ਹੀ ਆ ਕਿ ਉਹ ਤੁਹਾਡਾ ਫਾਰਮੂਲਾ ਜਿਹੜਾ ਤੁਹਾਨੂੰ ਦੱਸਿਆ ਹੋਇਆ, ਮੈਂਗਨੀਜ਼, ਯੂਰੀਆ, ਕਲੀ ਦਾ ਪਾਣੀ, ਜ਼ਿੰਕ। ਮੈਂਗਨੀਜ਼ 30.5%, ਜ਼ਿੰਕ 21%, ਯੂਰੀਆ 1.5-2 ਕਿੱਲੋ ਅਤੇ ਅੱਧਾ ਕਿੱਲੋ ਕਲੀ ਰਾਤ ਨੂੰ ਭਿਉਂ ਕੇ, ਇਹ ਮੈਂ ਡਿਟੇਲ 'ਚ ਜਾਣਕਾਰੀ ਪਾਈ ਹੋਈ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂਗਨੀਜ਼ ਵੀ 1 ਕਿੱਲੋ ਵਰਤਣਾ ਅਤੇ ਜ਼ਿੰਕ 21% ਵੀ 1 ਕਿੱਲੋ ਵਰਤਣਾ ਅਤੇ ਸ਼ਾਨਦਾਰ ਫਸਲ ਹੋ ਜੂ, ਐਨ ਨਜ਼ਾਰੇ ਵੱਜ ਜਾਣਗੇ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।